ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਦੋ ਅਪਡੇਟ Canada ਤੋਂ ਸਾਹਮਣੇ ਆਈਆਂ ਨੇ। ਇੱਕ ਉਹ ਅਪਡੇਟ ਹੈ ਜੋ ਜੇਕਰ ਤੁਸੀਂ Canada ਦੇ ਲਈ ਟਰੈਵਲ ਕਰਨਾ ਹੈ ਜਾਂ ਕਿਸੇ ਵੀ ਕੰਟਰੀ ਦੇ ਲਈ ਟਰੈਵਲ ਕਰਨਾ ਹੈ, ਤਾਂ ਤੁਹਾਡੇ ਲਈ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਹ ਜਿਹੜੀ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹ ਕੀਤੀ ਗਈ ਹੈ B C A S ਵੱਲੋਂ। B C A S ਯਾਨੀ ਕਿ Bureau of Civil Aviation Security ਦੇ ਵੱਲੋਂ ਇਹ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ ਤੇ ਨਾਲ ਦੀ ਨਾਲ ਹੀ ਫਲੈਗ ਪੋਲਿੰਗ ਨੂੰ ਲੈ ਕੇ ਇੱਕ ਇੰਪੋਰਟੈਂਟ ਅਪਡੇਟ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਇਹ ਦੋਵੇਂ ਇੰਪੋਰਟੈਂਟ information ਹੈ। ਇੱਕ information ਤੁਹਾਡੇ ਟਰੈਵਲ ਨੂੰ ਲੈ ਕੇ ਹੈ ਕਿ ਜੇਕਰ ਤੁਸੀਂ ਹੁਣ ਟਰੈਵਲ ਕਰਨ ਜਾ ਰਹੇ ਹੋ ਤਾਂ ਤੁਹਾਡੇ ਲਗੇਜ ਨੂੰ ਲੈ ਕੇ ਵੱਡੇ ਫੇਰ ਬਦਲ ਹੋਏ ਨੇ। ਦੂਜੀ ਅਪਡੇਟ ਇਹ ਹੈ ਕਿ ਜੇਕਰ ਤੁਸੀਂ ਫਲੈਗ ਪੋਲਿੰਗ ਕਰਨ ਜਾ ਰਹੇ ਹੋ ਤੇ ਉਹਦੀਆਂ ਸੇਵਾਵਾਂ ਜਿਹੜੀਆਂ ਨੇ, ਉਸ ਨੂੰ ਲੈ ਕੇ ਨਵਾਂ ਅਪਡੇਟ ਆਇਆ ਹੈ, ਜੋ ਪਿਛਲੇ ਦਿਨਾਂ ਦੇ ਵਿੱਚ Immigration ਮਿਨਿਸਟਰ ਮਾਰਕ ਮਿਲਰ ਨੇ ਕਿਹਾ ਸੀਗਾ, ਉਸ ਨੂੰ ਹੁਣ ਇੰਪਲੀਮੈਂਟ ਕਰ ਦਿੱਤਾ ਗਿਆ ਹੈ। ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਿਹੜੀ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਦੇ ਨਾਲ ਜੁੜੀ ਹੋਈ। Bureau of Civil Aviation Security ਦੇ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜਿਨ੍ਹਾਂ ਨੇ ਵੀ ਆਪਣੀਆਂ ਟਿਕਟਾਂ ਦੋ ਮਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕਰਾਈਆਂ ਨੇ, ਉਹਨਾਂ ਤੇ ਕੋਈ ਰੂਲ ਨਵਾਂ ਲਾਗੂ ਨਹੀਂ ਹੋਵੇਗਾ। ਪਰ ਹੁਣ ਨਵਾਂ ਰੂਲ ਜਿਹੜਾ ਹੈ ਉਹ ਦੋ ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੀਆਂ ਟਿਕਟਾਂ ਕਰਾਈਆਂ ਗਈਆਂ ਨੇ, ਉਹਨਾਂ ਤੇ ਲਾਗੂ ਹੋਵੇਗਾ, ਕਿਉਂਕਿ ਜਿਹੜਾ ਕੈਰੀ ਬੈਗ ਹੈ, ਕੈਰੀ ਔਨ ਬੈਗ ਹੈ, ਜਿਹੜਾ ਤੁਸੀਂ ਲਗੇਜ ਲੈ ਕੇ ਕੈਬਿਨ ਦੇ ਵਿੱਚ ਸਫ਼ਰ ਕਰਦੇ ਹੋ, ਉਸ ਤੋਂ ਲੈ ਕੇ ਨਵੀਂ ਡਾਈਮੈਂਸ਼ਨ ਤੇ ਨਵਾਂ weight plan ਜਿਹੜਾ ਉਹ ਰੱਖਿਆ ਗਿਆ ਹੈ। ਦਰਅਸਲ ਪਹਿਲਾਂ ਜਿਹੜਾ ਇਹਦਾ weight plan ਸੀਗਾ, ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ ਤੇ ਹੁਣ ਜਿਹੜਾ ਨਵਾਂ ਰੱਖਿਆ ਗਿਆ ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। ਪਹਿਲਾਂ ਤੁਹਾਨੂੰ ਦੱਸਦਾ ਕਿ ਦੋ ਮਈ ਦੋ ਹਜ਼ਾਰ ਚੌਵੀ ਤੋਂ ਜਿਨ੍ਹਾਂ ਨੇ ਟਿਕਟਸ ਕਰਾਈਆਂ ਨੇ, ਉਹਨਾਂ ਤੇ ਅਸਰ ਨਹੀਂ ਪੈਣਾ। ਉਹ ਕੈਬਿਨ ਦੇ ਵਿੱਚ ਅੱਠ ਕਿਲੋਗ੍ਰਾਮ ਤੱਕ ਦੇ weight ਨੂੰ ਲੈ ਕੇ ਜਾ ਸਕਦੇ ਨੇ। ਜੇਕਰ ਪ੍ਰੀਮੀਅਰ ਇਕਨੋਮੀ ਕਲਾਸ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਅੱਠ ਅੱਠ ਦੀ ਜਗ੍ਹਾ ਦਸ ਕੇਜੀ ਤੱਕ ਲੈ ਕੇ ਜਾ ਸਕਦੇ ਨੇ ਤੇ ਜੇਕਰ ਫਸਟ ਜਾਂ ਬਿਜ਼ਨਸ ਕਲਾਸ ਹੈ ਤਾਂ ਬਾਰਾਂ ਕੇਜੀ ਤੱਕ ਉਹ weight ਲੈ ਕੇ ਜਾ ਸਕਦੇ ਨੇ।
ਪਰ ਜਿਨ੍ਹਾਂ ਨੇ ਦੋ ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਟਿਕਟਸ ਕਰਵਾਈਆਂ ਨੇ, ਉਹਨਾਂ ਵਾਸਤੇ ਹੁਣ ਇੱਕ ਡਾਈਮੈਂਸ਼ਨ ਜਿਹੜੀ ਉਹ ਬਕਾਇਦਾ ਤੌਰ ਤੇ ਜਾਰੀ ਕਰ ਦਿੱਤੀ ਗਈ ਹੈ ਤੇ ਲਗੇਜ ਨੂੰ ਲੈ ਕੇ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਤੁਸੀਂ ਜਿਹੜਾ ਵੀ ਆਪਣਾ ਬੈਗ ਲੈ ਕੇ ਜਾਣਾ ਹੈ, ਉਹਦਾ weight ਸੱਤ ਕੇਜੀ ਤੋਂ ਜ਼ਿਆਦਾ ਨਾ ਹੋਵੇ ਤੇ ਜਿਹੜੇ ਬਿਜ਼ਨਸ ਕਲਾਸ ਵਾਲੇ ਹੈ, ਉਹਨਾਂ ਦਾ ਦਸ ਕਿਲੋਗ੍ਰਾਮ ਤੋਂ ਜ਼ਿਆਦਾ weight ਨਹੀਂ ਹੋਣਾ ਚਾਹੀਦਾ। ਉਸ ਤੋਂ ਇਲਾਵਾ ਜਿਹੜਾ ਵੀ ਤੁਹਾਡਾ ਬੈਗੇਜ ਹੈ, ਉਸ ਦਾ ਜਿਹੜਾ ਕਹਿ ਸਕਦੇ ਡਾਈਮੈਂਸ਼ਨ ਹੈ, ਉਹਦੇ ਵਿੱਚ ਵੀ ਇੱਕ ਗੱਲ ਕੀਤੀ ਗਈ ਹੈ ਕਿ ਉਹਦੀ ਹਾਈਟ ਜਿਹੜੀ ਹੈ ਉਹ ਪਚਵੰਜਾ ਸੈਂਟੀਮੀਟਰ ਤੇ ਉਸ ਤੋਂ ਇਲਾਵਾ ਜਿਹੜੀ ਉਹਦੀ ਲੈਂਥ ਹੈ ਚਾਲੀ ਸੈਂਟੀਮੀਟਰ ਤੇ ਵੀਹ ਸੈਂਟੀਮੀਟਰ ਉਹਦੀ ਜਿਹੜੀ ਹੈ ਵਿਡਥ ਹੋਣੀ ਚਾਹੀਦੀ ਹੈ। ਸੋ ਇਸ ਤੋਂ ਜ਼ਿਆਦਾ ਆਕਾਰ ਦਾ ਬੈਗ ਲੈ ਕੇ ਨਹੀਂ ਜਾਣਾ ਹੈਗਾ, ਯਾਨੀ ਕਿ ਟੋਟਲ ਜੇਕਰ ਇਹਨੂੰ ਜੋੜੀਏ ਤੇ ਇੱਕ ਸੌ ਪੰਦਰਾਂ ਸੈਂਟੀਮੀਟਰ ਤੋਂ ਜ਼ਿਆਦਾ ਵੱਡਾ ਜਾਂ ਇਸ ਤੋਂ ਜ਼ਿਆਦਾ ਜਿਹੜਾ ਉਹ ਤੁਹਾਡਾ ਲਗੇਜ ਨਹੀਂ ਹੋਣਾ ਚਾਹੀਦਾ। ਜੇਕਰ ਇਸ ਤੋਂ ਜ਼ਿਆਦਾ ਹੈ ਤਾਂ ਤੁਹਾਨੂੰ ਐਡੀਸ਼ਨਲ ਚਾਰजेस ਜਿਹੜੇ ਹੈ ਉਹ ਭੁਗਤਣੇ ਪੈ ਸਕਦੇ ਹੈ। ਸੋ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੇ ਨਵੇਂ ਰੂਲ ਹੈ, ਇਹ ਡੋਮੈਸਟਿਕ ਪਲੱਸ ਇੰਟਰਨੈਸ਼ਨਲ ਫਲਾਈਟਸ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਤੇ ਜਿਹੜੇ ਇਹ ਨਵੇਂ ਰੂਲ ਹੈ ਉਹ ਲਾਗੂ ਹੋ ਚੁੱਕੇ ਨੇ। ਸਿਰਫ ਇਹ ਰੂਲ ਉਹਨਾਂ ਤੇ ਲਾਗੂ ਨਹੀਂ ਹੁੰਦੇ ਜਿਨ੍ਹਾਂ ਨੇ ਆਪਣੀਆਂ ਬਹੁਤ ਪਹਿਲਾਂ ਟਿਕਟਾਂ ਕਰਾ ਲਈਆਂ ਸੀਗੀਆਂ। ਦੋ ਮਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਿਨ੍ਹਾਂ ਦੀਆਂ ਟਿਕਟਸ ਹੋ ਗਈਆਂ ਨੇ, ਉਹਨਾਂ ਤੇ ਨਵੇਂ ਰੂਲ ਲਾਗੂ ਨਹੀਂ ਹੁੰਦੇ। ਉਹ ਜਿਹੜੇ ਪੁਰਾਣੇ ਰੂਲ ਨੇ, ਅੱਠ ਅੱਠ ਕੇਜੀ ਦਾ ਬੈਗ, ਉਸ ਤੋਂ ਇਲਾਵਾ ਦਸ ਕੇਜੀ ਦਾ ਪ੍ਰੀਮੀਅਰ ਇਕਨੋਮੀ ਪੈਸੇਂਜਰਸ ਵਾਸਤੇ ਤੇ ਬਾਰਾਂ ਕਿਲੋਗ੍ਰਾਮ ਦਾ ਬੈਗ ਜਿਹੜਾ ਉਹ ਬਿਜ਼ਨਸ ਕਲਾਸ ਵਾਸਤੇ ਰੱਖਿਆ ਗਿਆ ਸੀਗਾ, ਤੇ ਉਹ ਰੂਲ ਉਹਨਾਂ ਤੇ ਪੁਰਾਣੇ ਵਾਲੇ ਹੀ ਰਹਿਣਗੇ, ਪਰ ਨਵੇਂ ਵਾਲਿਆਂ ਵਾਸਤੇ ਇਹ ਰੂਲ ਜਿਹੜੇ ਹੈ ਉਹ ਬਦਲ ਦਿੱਤੇ ਗਏ ਨੇ। ਹੁਣ ਇਹਦੇ ਨਾਲ ਇੱਕ ਚੀਜ਼ ਹੋਰ ਹੈ, ਜੇਕਰ ਕੋਈ ਲੇਡੀਜ਼ ਜਾਂਦੀ ਹੈ, ਉਹ ਲੇਡੀ ਆਪਣੇ ਨਾਲ ਪਰਸ ਲੈ ਕੇ ਜਾਂਦੀ ਹੈ ਜਾਂ ਫਿਰ ਕੋਈ ਵੀ ਬੰਦਾ ਆਪਣੇ ਨਾਲ ਇੱਕ ਲੈਪਟਾਪ ਵਾਲਾ ਬੈਗ ਲੈ ਕੇ ਜਾਂਦਾ ਹੈ, ਤਾਂ ਉਸ ਕੰਡੀਸ਼ਨ ਦੇ ਭਾਵੇਂ ਕੋਈ ਸਟੂਡੈਂਟ ਹੈ, ਭਾਵੇਂ ਕੋਈ ਵੀ ਹੈ, ਉਸ ਕੰਡੀਸ਼ਨ ਦੇ ਵਿੱਚ ਤਿੰਨ ਕਿਲੋਗ੍ਰਾਮ ਤੋਂ ਉਹਦਾ weight ਜ਼ਿਆਦਾ ਨਹੀਂ ਹੋਣਾ ਚਾਹੀਦਾ। ਯਾਨੀ ਤੁਹਾਡਾ ਜਿਹੜਾ ਲੈਪਟਾਪ ਬੈਗ ਹੈ, ਉਹਦਾ weight ਵੀ ਹੁਣ ਫਿਕਸ ਕਰ ਦਿੱਤਾ ਗਿਆ ਕਿ ਤਿੰਨ ਕੇਜੀ ਤੋਂ ਜ਼ਿਆਦਾ ਨਹੀਂ ਹੋਣਾ। ਜੇਕਰ ਕੋਈ ਲੇਡੀ ਪਰਸ ਲੈ ਕੇ ਜਾਂਦੀ ਹੈ ਤੇ ਉਹਦਾ ਜਿਹੜਾ ਪਰਸਨਲ ਪਰਸ ਹੈ, ਉਸ ਦਾ weight ਵੀ ਤਿੰਨ ਕਿਲੋਗ੍ਰਾਮ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜੇਕਰ ਜ਼ਿਆਦਾ ਹੈ ਤਾਂ ਫਿਰ ਪੈਸੇ ਭੁਗਤਣੇ ਪੈਣਗੇ। ਬਕਾਇਦਾ ਤੌਰ ਤੇ ਏਅਰ ਇੰਡੀਆ ਨੇ ਆਪਣੇ ਟਵਿੱਟਰ ਹੈਂਡਲ ਤੋਂ ਟਵੀਟ ਕੀਤਾ ਹੈ ਤੇ ਉਸ ਤੋਂ ਇਲਾਵਾ ਏਅਰ ਇੰਡੀਆ ਡਾਟ ਕਾਮ ਤੇ ਜਾ ਕੇ ਤੁਸੀਂ ਬਕਾਇਦਾ ਤੌਰ ਤੇ ਸਾਰੀ ਕੰਡੀਸ਼ਨਸ ਜਿਹੜੀ ਆ ਉਹਨੂੰ ਪੜ੍ਹ ਵੀ ਸਕਦੇ ਹੋ ਤੇ ਬਕਾਇਦਾ ਤੌਰ ਤੇ ਉਹਨੂੰ ਐਕਸਪਲੇਨ ਵੀ ਕੀਤਾ ਹੋਇਆ। ਬਾਕੀ ਮੈਂ ਵੀ ਸਕਰੀਨ ਦੇ ਉੱਤੇ ਐਕਸਪਲੇਨ ਕਰ ਦਿੱਤਾ ਕਿ ਤੁਹਾਨੂੰ ਕੀ ਸਾਈਜ਼ ਜਿਹੜੇ ਆ ਉਹ ਹੋਣੇ ਚਾਹੀਦੇ ਆ। ਹਾਈਟ ਜਿਹੜੀ ਉਹ ਪਚਵੰਜਾ ਸੈਂਟੀਮੀਟਰ, ਲੈਂਥ ਜਿਹੜੀ ਉਹ ਚਾਲੀ ਸੈਂਟੀਮੀਟਰ, ਵਿਡਥ ਜਿਹੜੀ ਆ ਉਹ ਵੀਹ ਸੈਂਟੀਮੀਟਰ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਤੇ ਟੋਟਲ ਇੱਕ ਸੌ ਪੰਦਰਾਂ ਸੈਂਟੀਮੀਟਰ ਤੋਂ ਜ਼ਿਆਦਾ ਨਾ ਹੋਵੇ। ਦਸ ਕੇਜੀ ਜਿਹੜਾ ਵਾ ਉਹ ਬਿਜ਼ਨਸ ਕਲਾਸ ਵਾਸਤੇ ਤੇ ਸੱਤ ਕੇਜੀ ਜਿਹੜਾ ਉਹ ਪ੍ਰੀਮੀਅਮ ਕਲਾਸ ਜਾਂ ਇਕਨੋਮੀ ਵਾਸਤੇ ਜਿਹੜਾ ਹੈ ਉਹ ਰੱਖਿਆ ਗਿਆ ਹੈ। ਸੋ ਇਹ ਬਹੁਤ ਇੰਪੋਰਟੈਂਟ ਅਪਡੇਟ ਸੀਗੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹੁਣ ਆ ਜਾਂਦੇ ਆ ਫਲੈਗ ਪੋਲਿੰਗ ਤੇ। ਦਰਅਸਲ ਬੀਤੇ ਦਿਨਾਂ ਦੇ ਵਿੱਚ ਫਲੈਗ ਪੋਲਿੰਗ ਨੂੰ ਲੈ ਕੇ ਕਾਫੀ ਚਰਚਾ ਛਿੜੀ ਤੇ ਬਹੁਤ ਚਰਚਿਤ ਮੁੱਦਾ ਜਿਹੜਾ ਹੁਣ ਲਗਭਗ ਲਗਭਗ ਖਤਮ ਹੋਣ ਕੰਢੇ ਹੈ, ਕਿਉਂਕਿ ਇਹਦਾ ਹੁਣ ਨੋਟੀਫਿਕੇਸ਼ਨ ਬਕਾਇਦਾ ਤੌਰ ਤੇ ਆ ਗਿਆ ਤੇ ਰੂਲ ਜਿਹੜਾ ਉਹ ਇੰਪਲੀਮੈਂਟ ਵੀ ਹੋ ਗਿਆ। ਤੇਈ ਤਰੀਕ ਰਾਤ ਤੇਈ ਵੱਜ ਕੇ ਉਨਾਹਠ ਮਿੰਟ, ਯਾਨੀ ਕਿ ਰਾਤ ਗਿਆਰਾਂ ਵੱਜ ਕੇ ਉਨਾਹਠ ਮਿੰਟ, ਯਾਨੀ ਕਿ ਚੌਵੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਰੂਲ ਜਿਹੜੇ ਉਹ ਚੱਲ ਰਹੇ ਸੀਗੇ ਤੇ ਚੌਵੀ ਤਰੀਕ ਤੋਂ ਬਾਅਦ, ਯਾਨੀ ਕਿ ਅੱਜ ਤੋਂ ਇਹ ਰੂਲ ਜਿਹੜੇ ਉਹ ਫਿਨਿਸ਼ ਹੋ ਚੁੱਕੇ ਆ। ਹੁਣ ਭਾਵੇਂ ਕੋਈ ਸਟੱਡੀ ਪਰਮਿਟ ਹੋਵੇ, ਭਾਵੇਂ ਕੋਈ ਵਰਕ ਪਰਮਿਟ ਹੋਵੇ, ਉਹ ਫਲੈਗ ਪੋਲਿੰਗ ਦੇ ਥਰੂ ਨਹੀਂ ਹੋ ਪਾਵੇਗਾ। ਫਲੈਗ ਪੋਲਿੰਗ ਕਿੱਦਾਂ ਹੁੰਦੀ ਸੀਗੀ? ਤੁਸੀਂ ਬਾਰਡਰ ਤੇ ਚੱਲ ਜਾਂਦੇ ਸੀ, ਫਿਰ ਯੂਐਸ ਬਾਰਡਰ ਤੇ ਜਾਂਦੇ ਸੀਗੇ, ਉੱਥੇ ਡਿਨਾਇਲ ਤੋਂ ਬਾਅਦ ਤੁਸੀਂ ਵਾਪਸ ਯੂ ਟਰਨ ਲੈਂਦੇ ਸੀਗੇ ਤੇ ਪੋਰਟ ਆਫ ਐਂਟਰੀ ਤੇ ਆ ਕੇ ਆਪਣੇ ਸਟੇਟਸ ਨੂੰ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਦੇ ਵਿੱਚ ਕਨਵਰਟ ਕਰਾ ਲੈਂਦੇ ਸੀ। ਹੁਣ ਇਹ ਚੀਜ਼ ਬੰਦ ਹੋ ਚੁੱਕੀ ਹੈ ਤੇ ਬਾਰਡਰ ਦੇ ਉੱਤੇ ਸਿਕਿਉਰਿਟੀ ਜਿਹੜੀ ਉਹ ਵੀ ਵਧਾ ਦਿੱਤੀ ਗਈ ਹੈ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਤੁਹਾਡੀ ਗੱਲ ਕਰਦੇ ਹਾਂ, ਤੁਹਾਡਾ ਚੈਨਲ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।